ਅੱਜ ਆਪਾਂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੀ ਅੰਮ੍ਰਿਤ ਬਾਣੀ ਵਿੱਚੋਂ ਸ਼ਲੋਕ ਨੰਬਰ 3 ਤੋਂ 5 ਤੱਕ ਸਮਝਣ ਦੀ ਕੋਸ਼ਿਸ਼ ਕਰਾਂਗੇ। ਪਿਛਲੀ ਕਥਾ ਦੌਰਾਨ ਆਪਾਂ ਇਸ ਸ਼ਲੋਕ ਨੰਬਰ 3 ਤੇ ਕਥਾ ਦੀ ਸਮਾਪਤੀ ਕੀਤੀ ਸੀ, ਜਿਸ ਵਿੱਚ ਸਤਿਗੁਰੂ ਜੀ ਨੇ ਆਪਾਂ ਨੂੰ ਇਹ ਬਚਨ ਸਮਝਾਏ ਸਨ, ਤਰਨਾਪੋ ਇਉਂ ਹੀ ਗਇਓ ਲਿਓ ਜਰਾ ਤਨ ਜੀਤ। ਆਪਾਂ ਸਮਝਿਆ ਸੀ ਤਰਨਾਪੋ ਜਵਾਨੀ ਨੂੰ ਆਖਦੇ ਨੇ। ਇਹਦਾ ਭਾਵ ਸੀ ਕਿ ਜਿਹੜਾ ਜਵਾਨੀ ਦਾ ਸਮਾਂ ਏ ਉਹ ਤੇਰਾ ਐਵੇਂ ਹੀ ਬੀਤ ਗਿਆ। ਐਵੇਂ ਦਾ ਮਤਲਬ ਹੁੰਦਾ ਹੈ ਉਹਨਾਂ ਕੰਮਾਂ ਧੰਦਿਆਂ ਵਿੱਚ ਲੱਗ ਕੇ, ਉਸ ਮੋਹ ਮਮਤਾ ਵਿੱਚ ਲੱਗ ਕੇ, ਵਿਸ਼ੇ ਵਿਕਾਰਾਂ ਵਿੱਚ ਪੈ ਕੇ ਤੂੰ ਆਪਣੀ ਜਵਾਨੀ ਦਾ ਸਮਾਂ ਗਵਾ ਲਿਆ। ਜਰਾ ਮੈਨੇ ਹੈ ਬੁਢੇਪਾ, ਹੁਣ ਉਹ ਵਕਤ ਆ ਗਿਆ ਹੈ ਜਦੋਂ ਇਸ ਬਿਰਧ ਅਵਸਥਾ ਨੇ ਤੇਰੇ ਉੱਤੇ ਜਿੱਤ ਹਾਸਲ ਕਰ ਲਈ ਏ। ਹੁਣ ਅਸੀਂ ਚਾਹੀਏ ਵੀ ਤੇ ਉਹ ਕੁਝ ਨਹੀਂ ਕਰ ਸਕਦੇ ਜੋ ਜਵਾਨੀ ਉਮਰ ਵਿੱਚ ਕਰ ਸਕਦੇ ਸਾਂ। ਬਹੁਤਾ ਪੜ੍ਹਿਆ ਨਹੀਂ ਜਾਂਦਾ, ਅੱਖਾਂ ਨਹੀਂ ਸਾਥ ਦਿੰਦੀਆਂ, ਸੇਵਾ ਨਹੀਂ ਹੁੰਦੀ, ਸਰੀਰ ਨਹੀਂ ਸਾਥ ਦਿੰਦਾ, ਸਿਮਰਨ ਬੈਠ ਕੇ ਨਹੀਂ ਕੀਤਾ ਜਾਂਦਾ, ਗੋਡੇ ਲੱਤਾਂ ਪੀੜ ਕਰਦੀਆਂ ਨੇ। ਨੈਣੋ ਨੀਰ ਬਹਿ ਤਨ ਖੀਨਾ, ਭਏ ਕੇਸ ਦੁੱਧਵਾਨੀ, ਰੁੱਧਾ ਕੰਠ ਸ਼ਬਦ ਨਹੀਂ ਉਚਰੈ, ਅਬ ਕਿਆ ਕਰਹਿ ਪ੍ਰਾਣੀ। ਇਹ ਅਵਸਥਾ ਆ ਗਈ ਏ। ਇਹ ਫਿਰ ਜਿਹੜੀ ਬੁਢੇਪੇ ਵਾਲੀ ਅਵਸਥਾ ਹੈ, ਜਦੋਂ ਆ ਜਾਂਦੀ ਏ, ਇਹ ਮੁੜ ਕੇ ਜਾਂਦੀ ਨਹੀਂ, ਇਹ ਨਾਲ ਨਿਭਦੀ ਏ, ਜਾਂ ਇਸ ਤਰ੍ਹਾਂ ਆਖੀਏ ਸਾਨੂੰ ਨਾਲ ਲੈ ਕੇ ਚਲੀ ਜਾਂਦੀ ਏ। ਕਿਸੇ ਸਿਆਣੇ ਵਿਦਵਾਨ ਨੇ ਬੜੇ ਸੋਹਣੇ ਬਚਨ ਲਿਖੇ ਨੇ, ਐ ਮੇਰੇ ਮੌਲਾ ਤੇਰੀ ਦੁਨੀਆ ਫਾਨੀ ਦੇਖੀ, ਹਰ ਚੀਜ਼ ਯਹਾਂ ਕੀ ਆਨੀ ਜਾਨੀ ਦੇਖੀ।
ਜੋ ਆ ਕੇ ਨਾ ਜਾਏ ਵੋ ਬੁਢੇਪਾ ਦੇਖਾ, ਜੋ ਜਾ ਕੇ ਨਾ ਆਏ ਵੋ ਜਵਾਨੀ ਦੇਖੀ। ਜਵਾਨੀ ਚਲੀ ਜਾਂਦੀ ਏ, ਮੁੜ ਕੇ ਦੁਬਾਰਾ ਨਹੀਂ ਆਉਂਦੀ। ਬੁਢੇਪਾ ਆਉਂਦਾ ਏ, ਦੁਬਾਰਾ ਜਾਂਦਾ ਨਹੀਂ, ਇਹ ਨਾਲ ਲੈ ਕੇ ਜਾਂਦਾ ਹੈ। ਗੁਰੂ ਮਹਾਰਾਜ ਜੀ ਸਾਨੂੰ ਫਿਰ ਕੀ ਸਮਝਾਉਂਦੇ ਨੇ ਵੀ ਇਹ ਜਵਾਨੀ ਦਾ ਸਮਾਂ ਤੇ ਤੂੰ ਗਵਾ ਲਿਆ, ਬਜ਼ੁਰਗ ਅਵਸਥਾ ਬਣ ਗਈ। ਹੁਣ ਸਮਝਾਉਂਦੇ ਨੇ, ਕਹੋ ਨਾਨਕ ਭਜ ਹਰ ਮਨਾ, ਔਧ ਜਾਤ ਹੈ ਬੀਤ। ਔਧ ਮੈਨੇ ਉਮਰ, ਜਿੰਨੀ ਕੁ ਉਮਰ ਬਾਕੀ ਰਹਿ ਗਈ ਏ, ਬਹੁਤੀ ਤੇ ਆਪਾਂ ਗਵਾ ਲਈ। ਮੈਂ ਤੇ ਆਪਣੀ ਜੇ ਗੱਲ ਕਰਾਂ ਤੇ ਕਿੰਨਾ ਲੰਮਾ ਸਮਾਂ ਅਜਾਈਂ ਚਲਾ ਗਿਆ। ਤੇ ਹੁਣ ਜਿਹੜੇ 4 ਦਿਹਾੜੇ ਰਹਿੰਦੇ ਨੇ ਉਹ ਵੀ ਬੀਤਦੇ ਜਾ ਰਹੇ ਨੇ, ਪਤਾ ਨਹੀਂ 4 ਦਿਹਾੜੇ ਹੈ ਵੀ ਕਿ ਨਹੀਂ। ਪਰ ਇੱਕ ਕਰਮ ਕਰਨ ਲਈ ਗੁਰੂ ਜੀ ਸਾਨੂੰ ਪ੍ਰੇਰਨਾ ਕਰਦੇ ਨੇ, ਹਰ ਭਜ ਹਰ ਮਨਾ, ਐ ਮੇਰੇ ਮਨਾ ਹੁਣ ਵਾਹਿਗੁਰੂ ਜੀ ਦਾ ਭਜਨ ਕਰਿਆ ਕਰ। ਕਿਉਂਕਿ ਗੁਰੂ ਸਾਹਿਬ ਨੇ ਸਾਨੂੰ ਇਸ ਤਰ੍ਹਾਂ ਨਹੀਂ ਕਿ ਸਾਨੂੰ ਆਸ ਨਾ ਬਣਾਈ ਹੋਵੇ, ਇਹ ਨਾ ਆਖਿਆ ਹੋਵੇ ਕਿ ਕੋਈ ਗੱਲ ਨਹੀਂ ਵੀ ਜਿਹੜਾ ਸਮਾਂ ਬੀਤ ਗਿਆ ਉਹ ਤੇ ਬੀਤ ਗਿਆ, ਲੇਕਿਨ ਜਿਹੜਾ ਚੱਲ ਰਿਹਾ ਕਮ ਸੇ ਕਮ ਇਹਨੂੰ ਤੇ ਸੰਭਾਲ ਲੈ। ਭਾਈ ਨੰਦ ਲਾਲ ਜੀ ਨੇ ਬੜੇ ਸੋਹਣੇ ਬਚਨ ਲਿਖੇ ਨੇ, ਉਹਨਾਂ ਬਚਨਾਂ ਦਾ ਪੰਜਾਬੀ ਚ ਉਲੱਥਾ ਕੀਤਾ ਕਿਸੇ ਗੁਰਮੁਖ ਨੇ। ਉਹ ਕਹਿੰਦੇ ਨੇ ਕਿ ਪਿਛਲੀ ਉਮਰ ਗਵਾ ਲਈ ਐਵੇਂ, ਰੱਬ ਦੀ ਭਗਤ ਨਾ ਕੀਤੀ, ਅੱਗੋਂ ਸੁਧਰ ਚੱਲੋ ਨੰਦ ਲਾਲਾ, ਜੋ ਬੀਤੀ ਸੋ ਬੀਤੀ। ਅਜਹੁ ਕਿਛ ਬਿਗਰਿਓ ਨਹੀਂ, ਜੋ ਪ੍ਰਭ ਗੁਣ ਗਾਵੈ, ਕਹੋ ਨਾਨਕ ਤੇਹ ਭਜਨ ਤੇ ਨਿਰਭੈ ਪਦ ਪਾਵੈ। ਜਿਹੜੀ ਬੀਤ ਗਈ ਏ ਉਹਦੇ ਉੱਤੇ ਬਹੁਤਾ ਪਛਤਾਵਾ ਨਾ ਕਰ, ਜਿਹੜੀ ਚੱਲ ਰਹੀ ਏ ਇਸ ਨੂੰ ਸੰਭਾਲ। ਤੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਆਖਦੇ ਨੇ ਅਜੇ ਕੁਝ ਨਹੀਂ ਵਿਗੜਿਆ। ਆਪਾਂ ਉਹ ਪੰਜਾਬੀ ਦੀ ਕਹਾਵਤ ਜਿਹੜੀ ਹੈ ਕਿ ਡੁੱਲਿਆਂ ਬੇਰਾਂ ਦਾ ਅਜੇ ਵੀ ਕੁਝ ਨਹੀਂ ਵਿਗੜਿਆ। ਅਜਹੁ ਕਿਛ ਬਿਗਰਿਓ ਨਹੀਂ, ਜੋ ਪ੍ਰਭ ਗੁਣ ਗਾਵੈ। ਜੇ ਤੂੰ ਹੁਣ ਹੀ ਭਗਤੀ ਸ਼ੁਰੂ ਕਰ ਦੇਵੇਂ ਤੇ ਸਤਿਗੁਰੂ ਆਖਦੇ ਨੇ ਇਸ ਭਜਨ ਦੇ ਸਦਕਾ ਤੂੰ ਹੁਣ ਵੀ ਨਿਰਭੈ ਪਦਵੀ ਨੂੰ ਪ੍ਰਾਪਤ ਕਰ ਸਕਦਾ ਹੈ।
ਸੋ ਇਹ ਸ਼ਲੋਕ ਆਪਾਂ ਸ਼ਲੋਕ ਨੰਬਰ 3 ਪਿਛਲੇ ਹਫ਼ਤੇ ਸਮਝ ਰਹੇ ਸਾਂ ਤੇ ਅੱਜ ਇਸ ਨੂੰ ਆਪਾਂ ਪੂਰਿਆਂ ਕੀਤਾ। ਸ਼ਲੋਕ ਨੰਬਰ 4 ਵਿੱਚ ਆਖਦੇ ਨੇ, ਬਿਰਧ ਭਇਓ ਸੂਝੈ ਨਹੀਂ, ਕਾਲ ਪਹੁੰਚਿਓ ਆਨ। ਪਿਛਲੇ ਸ਼ਲੋਕ ਵਿੱਚ ਜ਼ਿਕਰ ਸੀ ਜਵਾਨੀ ਦਾ, ਤਰਨਾਪੋ ਦਾ, ਜਵਾਨੀ ਦਾ, ਤਰਨ ਅਵਸਥਾ ਦਾ। ਹੁਣ ਇਸ ਸ਼ਲੋਕ ਵਿੱਚ ਉਹਨਾਂ ਨੇ ਜ਼ਿਕਰ ਕਰਨਾ ਹੈ ਬਿਰਧ ਅਵਸਥਾ ਦਾ। ਭਾਵੇਂ ਬਿਰਧ ਅਵਸਥਾ ਇੰਨੀ ਮਾੜੀ ਨਹੀਂ ਜਿੰਨੀ ਅਸੀਂ ਸਮਝਦੇ ਹਾਂ। ਸਾਨੂੰ ਇਹ ਦਿੱਕਤ ਹੈ ਕਿ ਅਸੀਂ ਕਿਉਂਕਿ ਜੋ ਜਵਾਨੀ 'ਚ ਕੀਤੇ ਹੁੰਦੇ ਨੇ ਵਿਕਾਰ, ਚੰਗੇ ਮੰਦੇ ਜੋ ਕੁਝ ਵੀ, ਬਿਰਧ ਅਵਸਥਾ ਵਿੱਚ ਉਹ ਸੋਚਾਂ, ਉਹ ਵਿਚਾਰਾਂ, ਉਹ ਫੁਰਨੇ ਸਾਡਾ ਖਹਿੜਾ ਨਹੀਂ ਛੱਡਦੇ। ਰਾਤ ਦਿਨ ਉਹ ਹੀ ਜੋ ਬੀਤੇ ਵਿੱਚ ਅਸੀਂ ਕੀਤਾ ਉਹ ਯਾਦ ਆਉਂਦਾ ਰਹਿੰਦਾ ਹੈ। ਪਰ ਜੇਕਰ ਅਸੀਂ ਥੋੜ੍ਹਾ ਜਿਹਾ ਵੀ ਆਪਣੇ ਮਨ ਨੂੰ ਮੋੜੀਏ ਤੇ ਇਹ ਮੋੜਿਆ ਜਾ ਸਕਦਾ। ਐਸਾ ਨਹੀਂ ਕਿ ਇਹ ਇੰਨਾ ਹੀ ਅਮੋੜ ਹੈ ਕਿ ਮੁੜਦਾ ਹੀ ਨਹੀਂ, ਇਸ ਨੂੰ ਮੋੜਿਆ ਜਾ ਸਕਦਾ ਹੈ। ਲੇਕਿਨ ਜੇ ਜਵਾਨੀ ਉਮਰ ਵਿੱਚ ਇਸ ਪਾਸੇ ਕਦੀ ਧਿਆਨ ਨਹੀਂ ਦਿੱਤਾ, ਕਦੀ ਗੁਰਬਾਣੀ ਦਾ ਪਾਠ ਨਹੀਂ ਕੀਤਾ, ਕਦੀ ਸਤਸੰਗਤ ਵਿੱਚ ਨਹੀਂ ਗਏ, ਕਦੀ ਦੋ ਘੜੀਆਂ ਬਹਿ ਕੇ ਨਾਮ ਨਹੀਂ ਜਪਿਆ, ਕੋਈ ਗੁਰਮੁਖਾਂ ਦੀ ਸੇਵਾ ਨਹੀਂ ਕੀਤੀ, ਫਿਰ ਬਿਰਧ ਅਵਸਥਾ ਵਿੱਚ ਹੋਰ ਕੁਝ ਸੁੱਝਦਾ ਹੀ ਨਹੀਂ। ਫਿਰ ਉਹੋ ਹੀ ਗੱਲਾਂ ਮੁੜ ਮੁੜ ਕੇ ਚੇਤੇ ਆਈ ਜਾਂਦੀਆਂ ਨੇ। ਬਿਰਧ ਭਇਓ ਸੂਝੈ ਨਹੀਂ, ਹੋਰ ਕੁਝ ਸੁੱਝਦਾ ਹੀ ਨਹੀਂ। ਫਿਰ ਹੁਣ ਸਿਆਣੇ ਲੋਕ ਆਖਦੇ ਨੇ ਕਿ ਕੁਝ ਲੋਕ ਇਹੋ ਜਿਹੇ ਵੀ ਹੋਏ ਨੇ ਇਸ ਦੁਨੀਆ ਦੇ ਅੰਦਰ ਜਿਨ੍ਹਾਂ ਨੇ ਆਪਣੀ ਬਿਰਧ ਅਵਸਥਾ ਨਹੀਂ, ਸਗੋਂ ਕਿਸੇ ਹੋਰ ਦੀ ਬਿਰਧ ਅਵਸਥਾ ਵੇਖ ਕੇ ਆਪਣੇ ਆਪ ਨੂੰ ਸੁਧਾਰ ਲਿਆ। ਉਹਨਾਂ ਵਿੱਚੋਂ ਇੱਕ ਸਨ ਮਹਾਤਮਾ ਬੁੱਧ। ਉਹਨਾਂ ਨੇ ਕਿਸੇ ਬਜ਼ੁਰਗ ਨੂੰ ਤੁਰੇ ਜਾਂਦੇ ਨੂੰ ਵੇਖਿਆ, ਉਹਨਾਂ ਨੇ ਕਿਸੇ ਰੋਗੀ ਨੂੰ ਵੇਖਿਆ, ਉਹਨਾਂ ਨੇ ਇੱਕ ਮਰੇ ਹੋਏ ਇਨਸਾਨ ਨੂੰ ਕਫਨ ਵਿੱਚ ਲਪੇਟ ਕੇ ਚਾਰ ਬੰਦੇ ਮੋਢਿਆਂ ਤੇ ਚੁੱਕ ਕੇ ਦਫਨਾਉਣ ਵਾਸਤੇ ਜਾਂ ਉਹਦਾ ਸੰਸਕਾਰ ਕਰਨ ਵਾਸਤੇ ਲਈ ਜਾਂਦੇ ਸਨ, ਉਸ ਨੂੰ ਵੇਖਿਆ ਤੇ ਆਪਣੇ ਰਥਵਾਈ ਨੂੰ ਪੁੱਛਿਆ ਕਿ ਇਹ ਸਭ ਕੀ ਏ?
ਉਸ ਨੇ ਆਖਿਆ, ਰਾਜਕੁਮਾਰ, ਤੂੰ ਇਹਨਾਂ ਗੱਲਾਂ ਚੋਂ ਕੀ ਲੈਣਾ ਹੈ? ਛੱਡ ਪਰਾਂ, ਤੂੰ ਰਾਜਕੁਮਾਰ ਏਂ, ਇੰਨੇ ਸੁੱਖ ਸਹੂਲਤਾਂ ਤੇਰੇ ਕੋਲ ਨੇ, ਤੂੰ ਉਹਨਾਂ ਦਾ ਆਨੰਦ ਮਾਣ। ਉਹਨੇ ਆਖਿਆ, ਨਹੀਂ, ਫਿਰ ਵੀ ਮੈਨੂੰ ਦੱਸ ਤਾਂ ਸਹੀ। ਰਥਵਾਈ ਨੇ ਇਹ ਗੱਲ ਆਖੀ ਸੀ ਕਿ ਇਹ ਵਕਤ ਹਰ ਇੱਕ ਤੇ ਆਉਣਾ ਹੈ, ਬੁਢੇਪਾ ਵੀ ਆਵੇਗਾ ਤੇ ਹਰ ਇੱਕ ਸਰੀਰ ਨੂੰ ਇਹ ਚਾਰ ਬੰਦੇ ਚੁੱਕ ਕੇ ਵੀ ਲੈ ਕੇ ਜਾਣਗੇ। ਤੇ ਉਹਨੇ ਪੁੱਛਿਆ ਕਿ ਇਹ ਵਕਤ ਮੇਰੇ ਤੇ ਵੀ ਆਉਣਾ ਹੈ? ਕਿਉਂ ਨਹੀਂ ਰਾਜਕੁਮਾਰ, ਇਹ ਵਕਤ ਤੇ ਸਭਨਾਂ ਤੇ ਆਉਣਾ, ਤੇਰੇ ਤੇ ਵੀ ਆਉਣਾ, ਮੇਰੇ ਤੇ ਵੀ ਆਉਣਾ। ਬਸ ਇੰਨੀ ਕੁ ਗੱਲ ਉਹਨੂੰ ਲੱਗ ਗਈ ਤੇ ਫਿਰ ਉਹਨੇ ਉਸ ਰੋਗ ਤੋਂ ਬਚਣ ਵਾਸਤੇ, ਉਸ ਬੁਢੇਪੇ ਤੋਂ ਬਚਣ ਵਾਸਤੇ, ਉਸ ਬਣੀ ਹੋਈ ਲਾਸ਼ ਤੋਂ ਬਚਣ ਵਾਸਤੇ ਪਰਮਾਤਮਾ ਦੀ ਬੰਦਗੀ ਵਿੱਚ ਆਪਣੇ ਆਪ ਨੂੰ ਜੋੜਿਆ। ਕੁਝ ਲੋਕ ਕਹਿੰਦੇ ਨੇ 12 ਵਰੇ ਤਪ ਸਾਧਨਾ ਕੀਤੀ, ਕੁਝ ਘੱਟ ਵੱਧ, ਚਲੋ ਜਿੰਨਾ ਵੀ ਹੋਵੇ, ਉਹਨੇ ਭਜਨ ਬੰਦਗੀ ਕਰਕੇ ਉਸ ਜਵਾਨੀ ਉਮਰ ਵਿੱਚ ਆਪਣਾ ਬੁਢੇਪਾ ਵੀ ਸੰਵਾਰ ਲਿਆ ਤੇ ਆਪਣਾ ਅੰਤ ਸਮਾਂ ਵੀ ਸੰਵਾਰ ਲਿਆ। ਗੁਰੂ ਅਮਰਦਾਸ ਮਹਾਰਾਜ 17 ਵਰਿਆਂ ਦੀ ਉਮਰ ਤੋਂ ਬਾਅਦ ਆਏ ਸਨ ਗੁਰੂ ਅੰਗਦ ਦੇਵ ਮਹਾਰਾਜ ਜੀ ਦੇ ਦਰਬਾਰ ਵਿੱਚ। ਕਹਿੰਦੇ ਨੇ 10-12 ਸਾਲ ਸੇਵਾ ਕੀਤੀ, ਪਾਣੀ ਦੀ ਗਾਗਰ ਚੁੱਕ ਕੇ ਲਈ ਆਉਂਦੇ ਨੇ, ਡਿੱਗ ਪਏ। ਗੁਰੂ ਮਹਾਰਾਜ ਦੀ ਹਜ਼ੂਰੀ ਵਿੱਚ ਦਿਨੇ ਸੱਦਿਆ ਗਿਆ ਤੇ ਹੱਥ ਜੋੜ ਕੇ ਆਖਣ ਲੱਗੇ, ਮਹਾਰਾਜ ਜੀ, ਹੁਣ ਤੇ ਬੁਢੇਪੇ ਨੇ ਇੰਨਾ ਜ਼ੋਰ ਪਾ ਲਿਆ ਹੈ ਕਿ ਹੁਣ ਤੇ ਸੇਵਾ ਕਰਨ ਜੋਗਾ ਵੀ ਮੈਂ ਨਹੀਂ ਰਿਹਾ, ਮੈਂ ਡਿੱਗ ਪਿਆ ਸਾਂ। ਗੁਰੂ ਜੀ ਆਖਣ ਲੱਗੇ, ਜਦੋਂ ਫਲ ਪੱਕ ਜਾਂਦਾ ਹੈ ਉਹ ਡਿੱਗ ਹੀ ਪੈਂਦਾ ਹੈ। ਤੇ ਨਾਲੇ ਮੈਂ ਵੇਖਦਾ ਸਾਂ, ਉਡੀਕਦਾ ਸਾਂ ਕਦੋਂ ਤੂੰ ਡਿੱਗੇ ਤੇ ਕਦੋਂ ਮੈਂ ਚੁੱਕਾਂ। ਇੱਕ ਤੇ ਹੁੰਦਾ ਹੈ ਸਰੀਰ ਕਰਕੇ ਡਿੱਗਣਾ, ਇੱਕ ਹੁੰਦਾ ਹੈ ਮਨ ਕਰਕੇ ਡਿੱਗਣਾ। ਗੁਰੂ ਜੀ ਸਾਨੂੰ ਵੇਖਦੇ ਨੇ ਕਿ ਕਦੋਂ ਇਹ ਆਪਣੀ ਹਉਮੈ ਛੱਡੇਗਾ ਤੇ ਨੀਵਾਂ ਹੋਏਗਾ, ਮੈਂ ਉਦੋਂ ਹੀ ਫੜ ਕੇ ਇਹਨੂੰ ਗਲੇ ਲਾ ਲਾਂਗਾ। ਪਰ ਅਸੀਂ ਡਿੱਗਦੇ ਨਹੀਂ ਆ, ਭਾਵ ਅਸੀਂ ਕਦੀ ਹਉਮੈ ਨਹੀਂ ਛੱਡਦੇ। ਮਰਦੇ ਦਮ ਤੱਕ ਮੈਂ ਮੈਂ ਮੇਰਾ ਮੇਰਾ ਕਰੀ ਹੀ ਜਾਂਦੇ ਹਾਂ। ਗੁਰੂ ਸਾਹਿਬ ਸ਼ਾਇਦ ਸਾਨੂੰ ਇਹੋ ਹੀ ਗੱਲ ਸਮਝਾਉਂਦੇ ਨੇ ਕਿ ਅਜੇ ਵੀ ਤੈਨੂੰ ਨਹੀਂ ਸੁੱਝ ਰਿਹਾ, ਦੁਨੀਆ ਤੂੰ ਜਾਂਦੀ ਵੇਖਣਾ ਪਿਆ, ਕਿੰਨੇ ਲੋਕ ਬਿਮਾਰ ਹਸਪਤਾਲਾਂ 'ਚ ਪਏ ਨੇ ਤੂੰ ਵੇਖ ਰਿਹਾ ਹੈ, ਕਿੰਨੇ ਬਜ਼ੁਰਗ ਨੇ ਜਿਨ੍ਹਾਂ ਨੂੰ ਰੋਟੀ ਖਾਣੀ, ਪਾਣੀ ਦੀ ਘੁੱਟ ਅੰਦਰ ਲਗਾਉਣੀ ਔਖੀ ਹੋ ਜਾਂਦੀ ਹੈ, ਤੈਨੂੰ ਸਭ ਪਤਾ ਹੈ, ਪਰ ਤੈਨੂੰ ਇਹ ਸੁੱਝ ਹੀ ਨਹੀਂ ਰਿਹਾ ਕਿ ਇਹ ਸਮਾਂ ਮੇਰੇ ਤੇ ਵੀ ਆਉਣਾ ਹੈ।
ਅਗਲੀ ਗੱਲ, ਕਾਲ ਪਹੁੰਚਿਓ ਆਨ। ਹੁਣ ਉਹ ਵਕਤ ਦੂਰ ਨਹੀਂ ਜਦੋਂ ਕਾਲ ਨੇ, ਭਾਵ ਸਮੇਂ ਨੇ, ਭਾਵ ਮੌਤ ਨੇ ਆ ਜਾਣਾ ਹੈ। ਫਿਰ ਉਹਦੇ ਤੋਂ ਬਚਣ ਦਾ ਜੀ ਕੀ ਉਪਾਅ ਹੈ? ਕਹੋ ਨਾਨਕ ਨਰ ਬਾਵਰੇ, ਕਿਉ ਨਾ ਭਜੈ ਭਗਵਾਨ। ਬਾਵਰੇ ਤੋਂ ਮਤਲਬ ਹੁੰਦਾ ਕਮਲਿਆ ਬੰਦਿਆ, ਹੁਣ ਸਿਮਰ ਲੈ, ਹੁਣ ਹੀ ਜਪ ਲੈ। ਜਵਾਨੀ ਉਮਰ ਲੰਘਾ ਲਈ ਤੂੰ, ਬਿਰਧ ਅਵਸਥਾ ਬਣ ਗਈ, ਤੇਰੇ ਅਜੇ ਵੀ ਦਿਮਾਗ ਵਿੱਚ ਗੱਲ ਨਹੀਂ ਆ ਰਹੀ ਕਿ ਮੈਂ ਜ਼ਿੰਦਗੀ ਵਿੱਚ ਖੱਟਿਆ ਕੀ। ਸਿਆਣੇ ਬੰਦੇ ਆਖਦੇ ਨੇ, ਬੰਦੇ ਨੇ ਅਜੇ ਸਫ਼ਰ ਆਪਣਾ ਸ਼ੁਰੂ ਹੀ ਨਾ ਕੀਤਾ ਹੋਵੇ ਤੇ ਉਹਦੀਆਂ ਲੱਤਾਂ ਥੱਕ ਗਈਆਂ ਹੋਣ ਤੇ ਉਹ ਆਪਣੀ ਮੰਜ਼ਿਲ ਤੇ ਕਿਵੇਂ ਪਹੁੰਚੇਗਾ? ਕਿਤੇ ਆਪਾਂ ਸਾਰੇ ਜਣੇ ਵੇਖੀਏ ਆਪਣੇ ਆਪਣੇ ਅੰਦਰ ਝਾਤੀ ਮਾਰ ਕੇ ਕਿ ਸਾਡੇ ਨਾਲ ਕਿਤੇ ਉਹ ਹੀ ਗੱਲ ਤੇ ਨਹੀਂ ਬਣੀ ਵੀ ਅਸੀਂ ਅਜੇ ਅਧਿਆਤਮਿਕ ਰਸਤਾ ਸ਼ੁਰੂ ਹੀ ਨਹੀਂ ਕੀਤਾ, ਤੁਰਨ ਹੀ ਨਹੀਂ ਲੱਗੇ ਦੇ ਉੱਤੇ ਤੇ ਬੁਢੇਪਾ ਆ ਗਿਆ, ਹੁਣ ਕਿਵੇਂ ਪਾਰ ਲੰਘਾਂਗੇ? ਕਹਿੰਦੇ ਨੇ ਤੁਸੀਂ ਦਰਿਆ ਪਾਰ ਕਰਨਾ ਹੋਵੇ ਤੇ ਐਨ ਵਿਚਕਾਰ ਜਾ ਕੇ ਤੁਸੀਂ ਥੱਕ ਜਾਓ, ਨਾ ਤੁਸੀਂ ਅੱਗੇ ਜਾਣ ਜੋਗੇ, ਨਾ ਤੁਸੀਂ ਪਿੱਛੇ ਮੁੜਨ ਜੋਗੇ। ਸਾਡੀ ਕੁਝ ਹਾਲਤ ਇਹੋ ਜਿਹੀ ਬਣ ਗਈ ਏ, ਅਸੀਂ ਐਨ ਮੰਝ ਧਾਰ ਵਿੱਚ ਜਾ ਕੇ ਥੱਕ ਗਏ ਹਾਂ, ਫਸ ਗਏ ਹਾਂ, ਹੁਣ ਨਾ ਅੱਗੇ ਜੋਗੇ ਰਹੇ, ਨਾ ਹੁਣ ਪਿੱਛੇ ਜੋਗੇ ਰਹੇ। ਪਰ ਗੁਰੂ ਸਾਹਿਬ ਨੇ ਸਾਨੂੰ ਆਸ ਤੇ ਬਣਾਈ ਏ ਵੀ ਅਜੇ ਵੀ ਤਕੜੇ ਹੋਵੋ, ਅਜੇ ਵੀ ਹਿੰਮਤ ਕਰੋ, ਪਰਮਾਤਮਾ ਦੀ ਭਗਤੀ ਵਿੱਚ ਜੁੜੋ। ਕਹੋ ਨਾਨਕ ਨਰ ਬਾਵਰੇ, ਕਮਲਿਆ ਬੰਦਿਆ ਕਿਉਂ ਨਾ ਭਜੈ ਭਗਵਾਨ। ਤੂੰ ਅਜੇ ਵੀ ਰੱਬ ਨੂੰ ਕਿਉਂ ਨਹੀਂ ਚੇਤੇ ਕਰਦਾ, ਉਹਨੂੰ ਯਾਦ ਕਰਿਆ ਕਰ। ਸ਼ਲੋਕ ਨੰਬਰ 5 ਵਿੱਚ 3 ਵਿੱਚ ਆਖਿਆ ਜਵਾਨੀ ਉਮਰ ਚਲੀ ਗਈ, 4 ਵਿੱਚ ਆਖਿਆ ਬਜ਼ੁਰਗ ਅਵਸਥਾ ਆ ਗਈ, ਹੋਣੀ ਸਮਝ। ਸ਼ਲੋਕ ਨੰਬਰ 5 ਵਿੱਚ ਆਖਦੇ ਨੇ ਧਨ ਦਾਰਾ ਸੰਪਤ ਸਗਲ ਜਿਨ ਆਪਣੀ ਕਰ ਮਾਨ। ਹੁਣ ਇਸ ਬਜ਼ੁਰਗ ਅਵਸਥਾ ਵਿੱਚ ਬੰਦਾ ਕਰਦਾ ਕੀ ਏ? ਜੋ ਕੁਝ ਇਹਨੇ ਖੱਟਿਆ ਕਮਾਇਆ ਸੀ ਆਪਣੇ ਜੀਵਨ ਵਿੱਚ, ਉਹਨੂੰ ਐਸਾ ਜੱਫਾ ਮਾਰ ਕੇ ਬਹਿੰਦਾ ਹੈ ਕਿ ਇਹ ਸਭ ਮੇਰਾ ਹੈ, ਇਹ ਮੇਰੇ ਹੱਥੋਂ ਨਿਕਲ ਨਾ ਜਾਏ। ਪਰ ਇਹਨੂੰ ਇਹ ਸਮਝ ਨਹੀਂ ਆਉਂਦੀ ਵੀ ਇਹ ਸਭ ਕੁਝ ਨਾਲ ਨਹੀਂ ਜਾਣਾ, ਇਹ ਸਭ ਕੁਝ ਇੱਥੋਂ ਦਾ ਸਾਜੋ ਸਮਾਨ ਹੈ, ਇੱਥੇ ਹੀ ਰਹਿ ਜਾਣਾ ਹੈ। ਗੁਰਬਾਣੀ ਤਾਂ ਇੱਥੋਂ ਤੱਕ ਆਖਦੀ ਆ, ਸਰੀਰ ਵੀ ਤੈਨੂੰ ਇਸ ਤੋਂ ਹੀ ਮਿਲਿਆ, ਇਹ ਤੂੰ ਪਿੱਛੋਂ ਕਿਤੋਂ ਨਾਲ ਨਹੀਂ ਲੈ ਕੇ ਆਇਆ।
ਇਹ ਪੰਜ ਤੱਤ ਤੇ ਮਿੱਟੀ ਘੱਟਾ ਜਿਹਨੂੰ ਜੋੜ ਤੋੜ ਕੇ ਪਰਮਾਤਮਾ ਨੇ ਦੇਹੀ ਬਣਾਈ ਏ, ਇਹ ਸਾਰਾ ਸਮਾਨ ਵੀ ਇੱਥੋਂ ਦਾ ਹੀ ਏ ਤੇ ਇਹਨੇ ਇੱਥੇ ਹੀ ਰਹਿ ਜਾਣਾ। ਜੇ ਸਾਡੇ ਨਾਲ ਸਰੀਰ ਜਿਸ ਨੂੰ ਅਸੀਂ ਲੈ ਕੇ ਪੈਦਾ ਹੋਏ ਸਾਂ ਉਹਨੇ ਵੀ ਨਾਲ ਨਹੀਂ ਜਾਣਾ, ਤੇ ਬਾਕੀ ਸਾਰੀਆਂ ਚੀਜ਼ਾਂ ਜਿਹੜੀਆਂ ਆਪਾਂ ਇਕੱਠੀਆਂ ਕਰ ਲਈਆਂ ਨੇ, ਕੀ ਇਹ ਨਾਲ ਜਾਣਗੀਆਂ? ਪਰ ਇੱਕ ਗੱਲ ਯਾਦ ਰੱਖਣ ਵਾਲੀ ਹੈ ਕਿ ਗੁਰੂ ਜੀ ਸਾਨੂੰ ਕੁਝ ਇਕੱਠਾ ਕਰਨ ਤੋਂ ਰੋਕਿਆ ਨਹੀਂ। ਉਹਨਾਂ ਨੇ ਇਹ ਗੱਲ ਸਮਝਾਈ ਹੈ ਕਿ ਇਹ ਜੋ ਕੁਛ ਤੂੰ ਕੀਤਾ ਹੈ ਜਰਾ ਸੋਚ ਸਮਝ ਕੇ ਕਰੀਂ, ਤੇਰੇ ਨਾਲ ਤਾਂ ਬਿਲਕੁਲ ਕੁਛ ਵੀ ਨਹੀਂ ਜਾਣਾ। ਤੇ ਜੇ ਸੱਚੀ ਮੁੱਚੀ ਸਾਨੂੰ ਸਮਝ ਆ ਜਾਏ ਵੀ ਨਾਲ ਕੁਛ ਵੀ ਨਹੀਂ ਜਾਣਾ, ਫਿਰ ਅਸੀਂ ਕਿਉਂ ਰਾਤ ਦਿਨ ਮਰਦੇ ਹਾਂ ਪਏ? ਧਰਮ ਦੀ ਕਿਰਤ ਕਰੀਏ, ਨਾਮ ਜਪੀਏ, ਵੰਡ ਛਕੀਏ, ਸੇਵਾ ਕਰੀਏ, ਗੁਰਮੁਖਾਂ ਦੀ ਸੰਗਤ ਕਰੀਏ, ਕੁਝ ਚੰਗੇ ਕਰਮ ਕਮਾਈਏ। ਰਾਤ ਦਿਨ ਬਸ ਇੱਕੋ ਹੀ ਮੇਰਾ ਮੇਰਾ ਕਰਕੇ ਅਸੀਂ ਇਹਦੇ ਪਿੱਛੇ ਪੈ ਜਾਈਏ ਤੇ ਆਪਾਂ ਨੂੰ ਸਮਝ ਤੇ ਸਾਰਿਆਂ ਨੂੰ ਹੀ ਹੈ ਵੀ ਆਪਾਂ ਜਾਂਦੇ ਲੋਕਾਂ ਨੂੰ ਵੇਖਦੇ ਹੀ ਹਾਂ ਪਏ। ਰਾਮ ਗਇਓ ਰਾਵਣ ਗਇਓ ਜਾ ਕੋ ਬਹੁ ਪਰਵਾਰ, ਕਹੋ ਨਾਨਕ ਥਿਰ ਕਛ ਨਹੀਂ ਸੁਪਨੇ ਜਿਉ ਸੰਸਾਰ। ਇਹ ਸੰਸਾਰ ਤੇ ਬਈ ਸੁਪਨੇ ਵਰਗਾ ਹੈ, ਜਿਵੇਂ ਸੁਪਨੇ ਵਿੱਚ ਕੋਈ ਰਾਜਾ ਬਣ ਕੇ ਬਹਿ ਜਾਏ, ਅੱਖਾਂ ਖੁੱਲਣਗੀਆਂ ਤੇ ਕੀ ਹੋਏਗਾ? ਉਹ ਤੇ ਭਿਖਾਰੀ ਦਾ ਭਿਖਾਰੀ ਰਹੇਗਾ। ਸੁਪਨੇ ਵਿੱਚ ਬੇਸ਼ੱਕ ਰਾਜਾ ਬਣਿਆ ਸੀ। ਕਿਤੇ ਸਾਡੀ ਸਭਨਾਂ ਦੀ ਉਹੀ ਹਾਲਤ ਤਾਂ ਨਹੀਂ ਬਣੀ ਹੋਈ? ਅਸੀਂ ਖੁੱਲੀਆਂ ਅੱਖਾਂ ਨਾਲ ਇੱਕ ਸੁਪਨਾ ਤੇ ਨਹੀਂ ਵੇਖਦੇ ਪਏ। ਜਦੋਂ ਗਿਆਨਮਈ ਪ੍ਰਕਾਸ਼ ਵਿੱਚ ਇਹ ਅੱਖਾਂ ਖੁੱਲਣਗੀਆਂ, ਉਦੋਂ ਅਸੀਂ ਵੇਖਾਂਗੇ ਇਹ ਤਾਂ ਸੁਪਨਾ ਹੀ ਸੀ। ਸੁਪਨੇ ਵਿੱਚ ਸਾਰੀ ਜ਼ਿੰਦਗੀ ਮੈਂ ਕਿਹੜੇ ਕੰਮ ਲੱਗਾ ਰਿਹਾ, ਹੁਣ ਅੱਖ ਖੁੱਲੀ ਤੇ ਹੁਣ ਵੇਲਾ ਵਿਹਾ ਗਿਆ। ਧਨ ਦਾਰਾ ਸੰਪਤ, ਦਾਰਾ ਮੈਨੇ ਇਸਤਰੀ, ਸੰਪਤ ਮੈਨੇ ਸੰਪਤੀ। ਅਸੀਂ ਥੋੜਾ ਥੋੜਾ ਧਨ ਜੋੜਦੇ ਹਾਂ, ਅੱਜ 100 ਜੋੜੇ, ਕੱਲ 10 ਹੋਰ ਮਿਲਾ ਲਏ, ਪਰਸੋਂ 20 ਹੋਰ ਉਹਦੇ 'ਚ ਪਾ ਲਏ, ਤੇ ਹੌਲੀ ਹੌਲੀ ਉਹ ਵੱਡਾ ਅਮਾਉਂਟ ਬਣਦਾ ਜਾਂਦਾ। ਫਿਰ ਸਹਿਜੇ ਸਹਿਜੇ ਅਸੀਂ ਹੋਰ ਸਾਜੋ ਸਮਾਨ ਖਰੀਦਣੇ ਸ਼ੁਰੂ ਕਰਦੇ ਹਾਂ, ਜ਼ਮੀਨਾਂ ਜਾਇਦਾਦਾਂ ਬਣਾਉਂਦੇ ਹਾਂ, ਘਰ ਕੋਠੀਆਂ ਬੰਗਲੇ ਬਣਾਉਂਦੇ ਹਾਂ, ਹੋਰ ਫੈਕਟਰੀਆਂ, ਬੜਾ ਹੀ ਕੁਝ ਆਪਾਂ ਕਰਨੇ ਹਾਂ। ਜਦੋਂ ਇਹ ਸਭ ਕੁਝ ਹੋ ਜਾਂਦਾ, ਇਸ ਨੂੰ ਫਿਰ ਸੰਪਤੀ ਆਖਦੇ ਨੇ। ਪਹਿਲਾਂ ਧਨ ਸੀ ਤੇ ਫਿਰ ਹੌਲੀ ਹੌਲੀ ਉਹ ਵੱਧਦਾ ਵੱਧਦਾ ਉਸ ਧਨ ਨੇ ਸੰਪਤੀ ਦਾ ਰੂਪ ਧਾਰਨ ਕਰ ਲਿਆ। ਨਾਲ ਫਿਰ ਪਰਿਵਾਰ ਜੁੜ ਗਿਆ। ਫਿਰ ਗੁਰੂ ਜੀ ਆਖਦੇ ਨੇ ਜਿਨ ਆਪਣੀ ਕਰ ਮਾਨ। ਇੱਥੇ ਜਿਹੜਾ ਜਿਨ ਸ਼ਬਦ ਇਹਦਾ ਮਤਲਬ ਹੈ ਨਾ।
ਆਪਣੀ ਕਰਕੇ ਨਾ ਮੰਨ ਇਸ ਨੂੰ, ਇਹ ਤੇਰੀ ਨਹੀਂ। ਇੱਥੇ ਤੇ ਸਿਆਣੇ ਕਹਿੰਦੇ ਨੇ, ਤੁਸੀਂ ਇੱਕ ਕਦਮ ਰੱਖੋ ਨਾ, ਇੱਕ ਕਦਮ, ਤੇ ਸੈਂਕੜੇ ਲੋਕਾਂ ਦੇ ਸਿਰ ਉੱਤੇ ਉਹ ਕਦਮ ਆਉਂਦਾ, ਜਿਸ ਦਾ ਮਤਲਬ ਹੈ ਕਿ ਇੰਨੇ ਲੋਕ ਇੱਥੋਂ ਹੋ ਕੇ ਗੁਜ਼ਰ ਗਏ ਨੇ। ਕੋਈ ਜ਼ਮੀਨ 'ਚ ਦਬਾ ਦਿੱਤੇ ਗਏ, ਕੋਈ ਸਾੜ ਦਿੱਤੇ ਗਏ, ਕੋਈ ਪਤਾ ਨਹੀਂ ਕੀ ਕੀ ਬਣਿਆ। ਅਣਗਿਣਤ ਜੀਵ ਆਏ ਤੇ ਅਣਗਿਣਤ ਜੀਵ ਇੱਥੋਂ ਚਲੇ ਗਏ। ਤੂੰ ਇਸ ਧਨ, ਦਾਰਾ ਤੇ ਸੰਪਤੀ ਨੂੰ, ਸਭ ਕੁਛ ਨੂੰ ਆਪਣਾ ਕਰਕੇ ਨਹੀਂ ਮੰਨ, ਨਹੀਂ ਜਾਣ ਕਿ ਇਹ ਸਭ ਕੁਛ ਮੇਰਾ ਏ। ਫਿਰ ਗੁਰੂ ਜੀ ਨੇ ਆਖਿਆ, ਇਨ ਮੈਂ ਕਛ ਸੰਗੀ ਨਹੀਂ, ਨਾਨਕ ਸਾਚੀ ਜਾਣ। ਹੁਣ ਗੁਰੂ ਜੀ ਮੈਨੂੰ ਨਹੀਂ ਲੱਗਦਾ ਉਹ ਝੂਠ ਬੋਲਦੇ ਹੋਣਗੇ, ਉਹ ਤਾਂ ਸੱਚ ਹੀ ਕਹਿੰਦੇ ਨੇ। ਸਾਚੀ ਜਾਣ ਉਹਨਾਂ ਨੇ ਆਪ ਹੀ ਲਿਖਿਆ ਵੀ ਮੇਰੀ ਇਸ ਗੱਲ ਨੂੰ ਸੱਚੀ ਕਰਕੇ ਮੰਨ, ਇਨ ਮੈਂ ਕਛ ਸੰਗੀ ਨਹੀਂ। ਧਨ, ਦਾਰਾ ਤੇ ਸੰਪਤੀ, ਇਹ ਪਰਿਵਾਰ, ਇਹ ਧਨ, ਇਹ ਰੁਪਈਆ ਪੈਸਾ, ਇਹਦੇ ਵਿੱਚੋਂ ਕੁਝ ਵੀ ਤੇਰਾ ਆਪਣਾ ਨਹੀਂ। ਇਸ ਗੱਲ ਨੂੰ ਸੱਚਾਈ ਏ ਤੇ ਸੱਚੀ ਜਾਣ ਕੇ ਆਪਣੇ ਹਿਰਦੇ 'ਚ ਬਿਠਾ ਲੈ। ਜੇ ਨਹੀਂ ਬਿਠਾਏਗਾ ਤੇ ਗੁਰੂ ਜੀ ਦਾ ਤੇ ਕੋਈ ਨੁਕਸਾਨ ਨਹੀਂ ਹੋਣਾ, ਨੁਕਸਾਨ ਤੇ ਪਈ ਆਪਣਾ ਹੀ ਹੋਣਾ। ਪੰਜਵੇਂ ਪਾਤਸ਼ਾਹ ਮਹਾਰਾਜ ਜੀ ਦੇ ਇਸ ਬਚਨ ਨਾਲ ਮੈਂ ਸਮਾਪਤੀ ਕਰਦਾ। ਆਪ ਜੀ ਫਰਮਾਉਂਦੇ ਨੇ, ਮੇਰੀ ਮੇਰੀ ਕਿਆ ਕਰਹਿ, ਜਿਨ ਦੀਆ ਸੋ ਪ੍ਰਭ ਲੋੜ। ਜਿਸ ਮਾਲਕ ਨੇ ਸਭ ਕੁਝ ਦਿੱਤਾ ਏ, ਉਹਦੇ ਵੱਲ ਆਪਣਾ ਧਿਆਨ ਕਰ, ਮੇਰੀ ਮੇਰੀ ਨਾ ਕਰਿਆ ਕਰ ਹਰ ਵਕਤ, ਕਿਉਂਕਿ ਸਰ ਪਰ ਉੱਠੀ ਚੱਲਣਾ ਛੱਡ ਜਾਸੀ ਲੱਖ ਕਰੋੜ। ਇਹ ਲੱਖਾਂ ਕਰੋੜਾਂ, ਇਹ ਸਭ ਕੁਝ ਤੂੰ ਛੱਡ ਕੇ ਸਰ ਪਰ ਮੈਨੇ ਹਰ ਹਾਲਤ ਵਿੱਚ, ਤੂੰ ਹਰ ਹਾਲਤ ਵਿੱਚ ਇੱਥੋਂ ਚਲਿਆ ਜਾਣਾ ਹੈ। ਲੱਖ 84 ਭਰਮਤਿਆਂ ਦੁਲੱਭ ਜਨਮ ਪਾਇਓ ਏ। 84 ਲੱਖ ਜੂਨਾਂ ਵਿੱਚੋਂ ਭਟਕਦਿਆਂ ਭਟਕਦਿਆਂ ਤੈਨੂੰ ਇਹ ਸਰੀਰ ਮਿਲਿਆ। ਕਈ ਲੋਕ ਅਜੇ ਵੀ ਪੁੱਛੀ ਜਾਂਦੇ ਨੇ, ਸਿੱਖ ਵੀ ਪੁੱਛਦੇ ਨੇ ਜੀ ਰੀਇਨਕਾਰਨੇਸ਼ਨ ਹੁੰਦੀ ਹੈ, ਦੁਬਾਰਾ ਜਨਮ ਹੁੰਦਾ ਹੈ? ਆ ਲਿਖਿਆ ਤੇ ਹੋਇਆ, ਤੁਸੀਂ ਕਦੀ ਪੜ੍ਹਿਆ ਨਹੀਂ? ਜੇ ਅਜੇ ਸਿੱਖ ਵੀ ਪੁੱਛਦੇ ਫਿਰਨ ਵੀ ਦੁਬਾਰਾ ਜਨਮ ਹੁੰਦਾ ਹੈ, ਪੁਨਰ ਜਨਮ ਹੁੰਦਾ ਹੈ, ਤੇ ਫਿਰ ਮੈਨੂੰ ਲੱਗਦਾ ਹੈ ਕਿ ਇਹਨਾਂ ਨੇ ਕਦੀ ਸਿਰਫ ਉਂਝ ਮੱਥੇ ਹੀ ਟੇਕੇ ਨੇ, ਇਹਨਾਂ ਨੇ ਵਿੱਚ ਨਿਗਾਹ ਨਹੀਂ ਮਾਰੀ ਕਿ ਵਿੱਚ ਲਿਖਿਆ ਕੀ ਹੈ।
ਸਾਫ਼-ਸਾਫ਼ ਲਿਖਿਆ, ਲੱਖ 84 ਭਰਮਤਿਆਂ। 84 ਲੱਖ ਤੋਂ ਭਾਵ ਹੈ ਬਹੁਤ ਜੂਨੀਆਂ, ਅਣਗਿਣਤ ਜੂਨੀਆਂ। ਇਹ ਇੱਕ ਮੁਹਾਵਰਾ ਹੈ 84 ਲੱਖ। ਜਿਵੇਂ ਅਸੀਂ ਕਹਿੰਦੇ ਹਾਂ 36 ਪਦਾਰਥ, ਹੋਰ ਇਹੋ ਜਿਹੀਆਂ ਚੀਜ਼ਾਂ, 16 ਸ਼ਿੰਗਾਰ ਆਦਿਕ ਅਸੀਂ ਕਹਿੰਦੇ ਹਾਂ। ਇਸੇ ਤਰ੍ਹਾਂ ਲੱਖ 84 ਵੀ ਇੱਕ ਮੁਹਾਵਰਾ ਹੈ ਜਿਹਦਾ ਮਤਲਬ ਹੈ ਅਣਗਿਣਤ ਜੂਨੀਆਂ। ਤੂੰ ਭਟਕਦਾ ਭਟਕਦਾ ਆਇਆ ਏ, ਦੁਰਲੱਭ ਜਨਮ ਪਾਇਓ ਏ। ਆ ਜਿਹੜਾ ਮਨੁੱਖਾ ਜੀਵਨ ਏ, ਇਹ ਬੜਾ ਦੁਰਲੱਭ ਏ, ਛੇਤੀ ਨਾਲ ਮਿਲਣ ਵਾਲਾ ਨਹੀਂ। ਤੈਨੂੰ ਵਾਹਿਗੁਰੂ ਜੀ ਦੀ ਕਿਰਪਾ ਨਾਲ ਪ੍ਰਾਪਤ ਹੋ ਗਿਆ। ਨਾਨਕ ਨਾਮ ਸੰਭਾਲ ਤੂੰ, ਸੋ ਦਿਨ ਨੇੜਾ ਆਇਓ ਏ। ਪਰਮੇਸ਼ਵਰ ਦੀ ਭਗਤੀ ਕਰਿਆ ਕਰ, ਉਹ ਦਿਨ ਜਿਸ ਦਿਨ ਇੱਥੋਂ ਉੱਠ ਕੇ ਚਲੇ ਜਾਣਾ ਏ, ਉਹ ਨੇੜੇ ਪਿਆ ਆਉਂਦਾ। ਅੱਜ ਆਪਾਂ ਇਹ ਤਿੰਨ ਬਚਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੇ ਸਮਝਣ ਦੀ ਕੋਸ਼ਿਸ਼ ਕੀਤੀ ਏ। ਤਰਨਾਪੋ ਇਉ ਹੀ ਗਇਓ, ਲਿਓ ਜਰਾ ਤਨ ਜੀਤ। ਜਵਾਨੀ ਉਮਰ ਐਵੇਂ ਚਲੀ ਗਈ, ਬੁਢੇਪੇ ਨੇ ਤੇਰੇ ਉੱਤੇ ਜਿੱਤ ਹਾਸਲ ਕਰ ਲਈ। ਬਿਰਧ ਭਇਓ ਸੂਝੈ ਨਹੀਂ, ਕਾਲ ਪਹੁੰਚਿਓ ਆਨ। ਬਜ਼ੁਰਗ ਅਵਸਥਾ ਹੋ ਗਈ ਏ, ਤੈਨੂੰ ਅਜੇ ਵੀ ਸਮਝ ਨਹੀਂ ਆ ਰਹੀ, ਕਾਲ ਪਹੁੰਚ ਗਿਆ, ਆ ਹੀ ਰਿਹਾ ਬਸ। ਧਨ ਦਾਰਾ ਸੰਪਤ ਸਗਲ, ਜਿਨ ਆਪਣੀ ਕਰ ਮਾਨ। ਇਹ ਸਭ ਕੁਝ ਜੋ ਵਾਲੇਵਾ ਤੂੰ ਇਕੱਠਾ ਕੀਤਾ ਹੈ, ਇਸ ਨੂੰ ਆਪਣਾ ਨਾ ਮੰਨ, ਇਹ ਤੇਰਾ, ਇਹਦੇ ਵਿੱਚ ਕੁਛ ਵੀ ਨਹੀਂ। ਤੇ ਇਸ ਲਈ ਪਰਮਾਤਮਾ ਦੀ ਭਗਤੀ ਵਿੱਚ ਜੁੜਿਆ ਕਰ। ਜਵਾਨੀ ਚਲੀ ਗਈ, ਬੁਢੇਪਾ ਆ ਗਿਆ, ਇਹਨੇ ਤੈਨੂੰ ਛੱਡ ਕੇ ਨਹੀਂ ਜਾਣਾ, ਇਹਨੇ ਤੈਨੂੰ ਆਪਣੇ ਨਾਲ ਲੈ ਕੇ ਜਾਣਾ। ਇਸ ਲਈ ਇਹ ਸਾਰੇ ਹੰਕਾਰਬਾਜ਼ੀ ਛੱਡ ਦੇ, ਨਿੰਦਿਆ ਚੁਗਲੀ ਛੱਡ ਦੇ, ਮਾੜੇ ਕਰਮਾਂ ਦਾ ਤਿਆਗ ਕਰ, ਧਰਮ ਦੀ ਕਿਰਤ ਕਰਿਆ ਕਰ, ਨਾਮ ਜਪਿਆ ਕਰ ਤੇ ਕਿਸੇ ਲੋੜਵੰਦ ਦੀ ਸਹਾਇਤਾ ਕਰਿਆ ਕਰ। ਅੱਜ ਦੀ ਵਿਚਾਰ ਆਪਾਂ ਇੱਥੇ ਹੀ ਸਮਾਪਤ ਕਰਦੇ ਹਾਂ। ਅਗਲੇ ਸ਼ੁੱਕਰਵਾਰ ਨੂੰ ਇਸ ਤੋਂ ਅਗਲੇ ਸ਼ਲੋਕ ਸਮਝਣ ਦੀ ਕੋਸ਼ਿਸ਼ ਕਰਾਂਗੇ। ਸੋ ਆਪਾਂ ਸਾਰੇ ਕੋਸ਼ਿਸ਼ ਕਰੀਏ ਜੀ, ਜੋ ਗੁਰੂ ਮਹਾਰਾਜ ਦੀ ਬਾਣੀ ਵਿੱਚੋਂ ਸਿੱਖਦੇ ਹਾਂ, ਸਮਝਦੇ ਹਾਂ, ਉਸ ਨੂੰ ਆਪਣੇ ਜੀਵਨ ਵਿੱਚ ਵੀ ਥਾਂ ਦਈਏ। ਆਪ ਸਾਰੀ ਸੰਗਤ ਨੇ ਬੜੇ ਪਿਆਰ ਨਾਲ ਅੱਜ ਦੀ ਵਿਚਾਰ ਨੂੰ ਸੁਣਿਆ। ਆਪ ਸਭਨਾਂ ਦਾ ਬਹੁਤ ਬਹੁਤ ਧੰਨਵਾਦ। ਮੇਰੇ ਪਾਸੋਂ ਵਿਚਾਰ ਕਰਦਿਆਂ ਹੋਈਆਂ ਭੁੱਲਾਂ ਦੀ ਖਿਮਾ। ਪਿਆਰ ਨਾਲ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।